ਬੰਨ ਵੀ ਇਹ ਵੀਰਾਂ ਵੇ ਭੈਣਾਂ ਭੈਣੇ ਵੇ ਵੀਰ ਦੇ ਬੰਨ੍ਹ ਦੇ ਰੱਖੜੀ। ਆਈ ਹੁੰਦਾ ਨਾ।
ਭੈਣ ਕੋਲੋਂ ਵੀਰਾ ਵੇ ਬਣਾ ਲਾ ਰੱਖੜੀ, ਸੋਹਣੇ
ਬਣਾ ਲਾ ਰੱਖੜੀ।
ਅੱਗੇ ਬਹੁਤ ਸੋਹਣਾ ਗੀਤ ਆਉਂਦਾ ਹੁੰਦਾ ਸੀ ਹਨਾ।
ਜਿਹੇ ਬੁੱਤ ਤੇ ਸਜਾ ਲਾ ਰੱਖੜੀ।
ਕਿਉਂ ਮਾਮੀ ਨੂੰ ਆਉਂਦੇ ਆ ਗਾਣੇ।
ਅੱਜ ਦਿਨ ਰੱਖੜੀ ਦਾ ਆਇਆ ਵੀਰਾ ਵੇ ਤੇਰੇ ਬੰਨਾਂ ਰੱਖੜੀ। ਕੁੱਟ ਕੇ ਬੰਨ ਦਿੰਦੇ।
ਹੋਰ ਖੁੱਲੇ ਨਾ।
ਆ ਨਵਾਂ ਹੀ ਆ ਇਹਨਾਂ ਦਾ ਡੇਸਾ ਖਿੱਚਣ ਵਾਲਾ ਸਿੰਦਰੇ ਨੂੰ, ਆ ਇਹਦਾ ਡੇਸਾ ਖਿੱਚਣ ਵਾਲਾ
ਦੂਰ ਕੋਈ ਕਰਤੀ ਆ। ਠੀਕ ਹੈ ਨਾ?
ਚਲੋ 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 ਚਲੋ।
ਮੱਛੀ ਦਾ।
ਛੋਟਾ ਹੀ ਪਾਵਾਂਗੇ।
ਸਾਫ ਤਾਂ ਆ ਕਰ ਲਾ ਮਾਮਾ, ਵੱਡਾ ਸਾਰਾ ਆ ਕਰ ਲਾ।
ਵੱਡਾ ਛੋਟਾ ਕਰ
ਸਾਰਾ ਹੀ ਸਾਰਾ ਹੀ। ਨਾ ਨਾ, ਹੱਥ ਨਹੀਂ ਲਾਈ ਹੁੰਦਾ। ਉਹ ਡਰਾ ਲਿਆ। ਹੁਣ ਆ ਤੂੰ ਮੰਮੀ ਨੂੰ ਖਵਾ ਦੇ।
ਬਥੇਰਾ ਐਂ ਕਰ ਲੂ ਬਥੇਰਾ ਤਾਂ ਸਿੰਦਰ ਦੀ ਆਖਤਾ, ਕਹਿੰਦੇ ਇਹਦਾ ਬੱਚੇ ਨੇ ਖਾਈ ਜਾਣਾ, ਕਹਿੰਦੀ ਕਹਿੰਦੀ ਬੜਾ ਅੱਕ ਜਾਂਦੀ ਸਿੰਦਰ ਤਾਂ।
ਚੱਲ ਵੀ।
ਲਿਆ ਅੱਛਾ।
ਹੁਣ ਤੂੰ ਵੀ ਖਾ ਲਾ ਥੋੜਾ ਜਿਹਾ।
ਮੈਂ ਮਿੱਠਾ ਘੱਟ ਖਾਂਦਾ।
ਐ ਚ ਰੱਖ ਲੈ, ਫੇਰ ਖਾ ਲੈ।
ਚੱਲ।
ਹੋਰ
ਆ ਡੱਬਾ ਮਾਮੇ ਦੀ ਝੋਲੀ 'ਚ ਪਾ ਦੇ।
ਮਾਮੇ ਨੂੰ ਖਿਲਾਉ।
ਕਿਉਂ?
ਹੋਰ ਤੇਰੀ ਮਾਨਤਾ ਤੂੰ ਸਾਂਭ ਕੇ ਰੱਖ।
ਹੋਰ ਕਈ ਵਾਰੀ
ਹਾਂ।
ਖੜ ਜਾ ਭਾਈ, ਮੈਂ ਵੀ ਐਂ ਜੇ ਕਰਕੇ ਆ ਗਈ ਹਨਾ।
ਹਾਂ
ਥੋੜੇ ਦੇ ਦਿੰਦਾ।
ਥੋੜੇ ਹੀ ਆ।
ਲੱਡੂ ਤਾਂ ਜੇਬ ਤੇ ਪਿਆ।
ਓਕੇ।
ਚੱਲ ਬਸ।
ਚਲੋ ਜੀ, ਆ ਜਾ ਹੁਣ ਦੂਜੇ ਮਾਮੇ ਵਾਲੀ ਸਾਈਡ।
ਚੰਗਾ ਵੀ।
ਸੂਟ ਫੇਰ ਚੱਕੀ, ਇੱਧਰ ਰੱਖ ਸੂਟ।
ਲੈ ਵੀ ਹੁਣ ਵਾਰੀ ਜਾਂਟੇ ਮਾਮੇ ਦੀ। ਟੈਂ ਟੈਂ ਟਣ।
ਬੜੀ ਸੋਹਣੀ ਫੋਟੋ ਬਣਾ ਕੇ ਆਪਾਂ ਸਟੇਟਸ ਲਾ ਦੇਣਾ, ਜਿਹਨੇ ਵੇਖ ਲਿਆ ਵੇਖਣਾ ਕਿਤੇ। ਆ ਨਹੀਂ ਖੋਦੀ ਤੂੰ ਫੋਟੋ।
ਮੇਰੇ ਵਾਲੇ ਤਾਂ ਬਾਹਲੇ ਵੇਖਣਗੇ।
ਵੀਡੀਓ ਬਣਾ ਦੀ ਆਪਾਂ ਪੂਰੀ।
ਵੀਡੀਓ ਬਣਾ ਕੇ
ਆਪਾਂ ਨਵੀਂ ਨੂੰ ਭੇਜ ਦਾਂਗੇ।
ਗਾਣਾ ਲਾ ਕੇ ਭੇਜ ਦੇ। ਕਹਿੰਦਾ ਮੈਂ ਨਾ ਭੂਆ ਨੂੰ ਕਹਿਣ ਲੱਗੀ, ਭੂਆ ਮੈਨੂੰ ਨਾ ਭੇਜ ਸੂਟਾਂ ਦੀ ਫੋਟੋ, ਕੋਈ ਨਾ ਮੰਮੀ ਨੂੰ ਭੇਜ ਦੇ। ਕਹਿੰਦਾ ਲੈ ਦੂਗਾ ਤੈਨੂੰ।
ਮੇਰੇ ਤਾਂ ਦਿਮਾਗ 'ਚ ਨਹੀਂ ਆਈ ਵੀ ਨਵੀਂ ਨੂੰ ਜਾ ਵੜਨੀ ਆ।
ਉਹਨੇ ਸਕਰੀਨ ਕੈਪਚਰ ਜਿਹਾ ਚਲਾ ਕੇ ਮੈਨੂੰ ਦਿਖਾਈ।
ਅੱਛਾ, ਉਹ ਆਏ ਸੀ, ਮੈਂ ਕਿਹਾ ਨਾ ਦੂਜਾ ਉੱਥੇ ਸਸਤੇ ਬੜੇ ਦਿਖਾਈ ਜਾਂਦੇ ਸੀ ਹਨਾ।
ਸਸਤੇ ਮਹਿੰਗਾ ਐ ਨਹੀਂ ਹੁੰਦਾ।
ਕਾਲੇ ਦੀ ਹੱਟੀ। ਆਏ ਬਾਹਾਂ ਕਿੰਨੀਆਂ ਪਤਲੀਆਂ ਹੋ ਗਈਆਂ।
ਜੱਸਾ ਹੋ ਗਿਆ,
ਹੁਣ ਤਾਂ ਬਾਹਲਾ ਹੋ ਫਰਕ ਅੱਗੇ ਨਾਲੋਂ ਤਾਂ।
ਅੱਗੇ ਤਾਂ ਫਰਕ ਆ।
ਮਚਕੋਰੀ ਹੋ ਗਈ।
ਤਾਂ ਬਾਅਦ ਚ ਫੁੱਟ ਗਿਆ ਸੁੱਖ ਨਾਲ।
ਇਹਦਾ ਬਾਹਲਾ ਕਸੂਤਾ ਹੋ ਗਿਆ ਟੇਢਾ ਨਾ।
ਇੰਨਾ ਦਾ ਹੋ ਗਿਆ ਸੀ, ਦੇਖਿਆ ਨੀ?
ਐਤਕੀ ਰੱਖੜੀ ਤੇਰੀ ਬਣਾਉਣੀ ਸੀ।
ਮੈਂ ਵੀ ਬਣਾ ਮੈਂ ਗਾਂ ਨੂੰ ਵੀ ਮੈਂ ਆਪਦੇ ਵੀਰੇ ਦੀ।
ਬਸ ਬਸ। ਸਾਫ ਤਾਂ ਹੀ ਪਾਉਣਾ ਮੂੰਹ ਚ।
ਨਹੀਂ ਨਹੀਂ,
ਸਾਫ ਤਾਂ ਇਹ ਇਹ ਇਹ।
ਨਹੀਂ, ਇਹਨੂੰ ਥੋੜਾ ਕਮਾਉਣਾ।
ਅੱਛਾ
ਬਿਮਾਰ ਹੋਇਆ ਮੈਂ, ਤੂੰ ਮੇਰੇ ਮੂੰਹ ਚ ਪਾ ਦੇ ਪੂਰਾ।
ਉਹ ਕਿੱਡਾ ਮੂੰਹ ਟੱਡਿਆ ਮੰਮੀ ਨੇ।
ਹੋਰ
ਲੈ ਭਾਈ।
ਲਓ ਬਈ, ਲੈ ਸੂਟ ਕੋਈ ਜ਼ਰੂਰੀ ਸੀ ਇੱਕ ਚੀਜ਼ ਦੇ ਦੇ।
ਤੇ ਕੋਈ ਨਾ, ਅਸੀਂ ਕਿਹੜਾ ਤੈਨੂੰ ਬਾਹਲੇ ਦਿੱਤੇ ਆ?
ਨਹੀਂ।
ਲੈ, ਮੈਂ ਮਹਾਰਾਜ ਤੰਦਰੁਸਤ ਦੇ ਮੇਰੇ ਵੀਰੇ।
ਕੋਈ ਐ ਆਏ ਨਹੀਂ ਕਰੀਦਾ ਹੁੰਦਾ।
ਉਹ ਰੋਈਦਾ ਨਹੀਂ ਹੁੰਦਾ ਬੁੱਗੀਏ।
ਹਾਂ, ਤੈਨੂੰ ਉਹਦੇ ਕਿਹਾ ਸੀ ਮੈਂ ਕਿਹਾ ਤੂੰ ਕੋਈ ਨਾ, ਤੂੰ ਸੂਟ ਦਾ ਰੰਗ ਮੈਂ ਇਹੋ ਜਿਹਾ ਲਿਆਈ, ਦੇਖ ਲੈ।
ਆ ਵੇਖ ਨਹੀਂ ਪਾਇਆ।
ਹਾਂ, ਨਹੀਂ ਉਹ ਰੰਗ ਦੇਖ ਲੈ, ਮੈਂ ਕਿਹਾ ਇਹੋ ਜਿਹਾ ਆਹ ਨਾਲ ਹੀ ਇਹਦੇ ਨਾਲ ਦੀ ਸਲਵਾਰ।
ਨਹੀਂ ਵਧੀਆ ਸੋਨੇ ਦੀਆਂ ਤਾਰਾਂ ਸੂਟ ਨਾ।
ਜੱਟਾ ਇੱਕ ਹੋ ਜਾਏ ਫਿਰ
ਹਾਂ।
ਪਹਿਲਾਂ ਇਹਦੇ ਚ ਲਾਲ ਰੰਗ ਜਿਹਾ ਸੀਗਾ, ਫਿਰ ਮੈਨੂੰ ਲਾਲ ਹੋਰ ਜਿਹਾ ਲੱਗਿਆ, ਫਿਰ ਤੇਰੇ ਪਾਇਆ ਨੀ ਦੇਖਿਆ ਜੇ ਰੰਗ ਜਿਹਾ, ਮੈਂ ਕਿਹਾ ਚੱਲ ਆਹ ਰੰਗ ਬਣਾ ਦਿੰਦੀ ਹਾਂ।
ਸੁਣਾ ਦੇ ਇੱਕ। ਹੈ ਬਾਤ
ਲਾਲ ਜਿਹਾ ਨੀ ਸੋਹਣਾ ਲੱਗਦਾ ਉਹਦੇ ਵੀ ਬੰਨੀ ਹਨਾ।
ਹੈ।
ਜਾਂ ਬੰਨਿਆ ਫਿਰ ਨਵੀਂ ਦੇ ਮੈਂ ਰੋਲਦੀ ਫਿਰੂਗੀ।
ਉਹ ਸੱਚ ਨਵੀਂ ਬੰਨ ਲੂ। ਹਾਂ, ਆਹੀ ਬੰਨਣਾ ਜਾਂ ਨਾ ਕੋਈ
ਆਹੋ ਚੱਲ ਨਵੀ ਦੇ ਵੰਡੇ ਦੀ, ਹਾਂ ਹਾਂ,
ਜਿਹੜੀ ਮਰਜ਼ੀ ਬੰਨ ਦੇ, ਬਸ ਇੱਕੋ ਜਿਹੀਆਂ ਹੀ ਆ।
ਇੱਕੋ ਜਿਹੀਆਂ ਮੈਂ ਤੁਹਾਡੀਆਂ ਦੋਨਾਂ ਦੀਆਂ ਇੱਕੋ, ਉਹਨਾਂ ਦੀਆਂ
ਨਵੀ ਦੀ ਵੰਡੇ ਦੀ ਮਾਮੀ ਦੇ ਬੰਨਤੀ।
ਨਹੀਂ ਨਹੀਂ, ਕੋਈ ਨਾ, ਇਹ ਤੇਰਾ ਸ਼ਗਨ ਤੈਨੂੰ ਕੋਈ ਨਾ ਅੱਡ ਦੇ ਦੇ
ਤਿੰਨਾਂ ਦੀਆਂ ਦੋਨਾਂ ਦੀਆਂ ਇੱਕੋ ਜਿਹੀਆਂ। ਕੋਈ ਨੀ ਲਾ ਆਏ ਨਾ ਭਾਬੀ ਕਰਿਆ ਕਰੋ ਤੁਸੀਂ।
ਲੈ ਪੈ ਸੂਟ ਦੇ ਦਾ।
ਹੁਣ ਤਾਂ ਬੰਨਦੇ ਆ।
ਹੈ।
ਹੁਣ ਤਾਂ ਬਹੁਤ
ਹਾਂ, ਮੈਂ ਲੈਣੇ ਸੀ ਗਾਨੇ,
ਬੰਨ ਕੇ ਆਈਆਂ ਇਹ।
ਹਾਂ
ਉਹ ਗਾਨੇ ਜੇ ਮੈਂ ਲੈਣੇ ਸੀ।
ਤੇਰੀ ਮਾਂ, ਤੇਰੀ ਭਾਬੀ ਬੰਨ ਕੇ ਆਈ, ਉਹਨੇ ਕੁੜੀਆਂ ਦੇ ਵੀ, ਉਹਨਾਂ ਨੇ ਕੁੜੀਆਂ ਨੇ ਦੀ ਬਣਾਈਆਂ ਤੇ ਉਹਨਾਂ ਨੇ ਵੀ ਆਪ ਹੀ ਬਣਾ।
ਹਾਂ। ਨਹੀਂ, ਮੈਂ ਉਹ ਗਾਨੇ ਜੇ ਲੈਣੇ ਸੀਗੇ।
ਆ ਜਗਦੀਪ ਦੀ ਬਹੂ ਨੇ ਮਣੀ ਤੋਂ ਮੰਗਾਈ ਆ ਸਪੈਸ਼ਲ।
ਅੱਛਾ।
ਚੱਲ ਖਾ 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 ਖਾ।
ਫੋਟੋ ਖਿੱਚ ਤੇ ਕੱਲੀ
ਨਹੀਂ ਨਹੀਂ, ਵੀਡੀਓ ਬਣੂਗੀ।
ਵੀਡੀਓ ਬਣਾਉਂਦੇ ਨਾ।
ਵੀਡੀਓ ਬਣਾਉਂਦੇ ਆ, ਅਗਲਾ ਕਹੂ ਆਹ ਕੀ ਜੱਜੇ ਕਰੀ ਜਾਂਦੇ ਆ ਇਹ। ਲੈ
ਤੂੰ ਵੀ ਖਾ।
ਅਗਲਾ ਕਹੂ ਸ਼ਗਨ ਤਾਂ ਦਿੱਤਾ ਨੀ ਗਾ, ਕੱਲੀ ਰੱਖੜੀ ਬਣਾ ਲਈ।
ਕੋਈ ਨੀ, ਉਹ 200 ਤੂੰ ਉਹ ਵੀ ਫੜਾ ਦੇ। ਚਲਾ ਖਾ ਲਾ। ਲਓ ਬਈ, ਹੁਣ ਦੂਜਾ ਪਾ ਦਾ।
ਆ 500 ਦਾ ਪਰਦੇ ਕਰਦੇ ਨੇ, ਨਾਲੇ ਪੜਤਾ ਉਹਦੀ 500।
ਨਹੀਂ ਨਹੀਂ, ਉਹ।
ਕੋਈ ਨਾ। ਕਿਵੇਂ?